ਸੁਖਪਾਲ ਸਿੱਧੂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ ਅਤੇ ਡਾਇਰੈਕਟ ਕੀਤੀ ਫਿਲਮ ਕਬੂਤਰਬਾਜ਼ ਚੌਵੀ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਜਿਸ ਦੇ ਚੱਲਦੇ ਹੋਏ ਸਟਾਰ ਕਾਸਟ ਵੱਲੋਂ ਕੀਤੀ ਗਈ ਮੋਹਾਲੀ ਵਿਖੇ ਪ੍ਰੈਸ ਕਾਨਫਰੰਸ।
ਚੌਵੀ ਜਨਵਰੀ ਨੂੰ ਸਾਡੀ ਫਿਲਮ ਆ ਰਹੀ ਹੈ ਜੀ ਕਬੂਤਰਬਾਜ਼। ਇਹ ਫਿਲਮ ਨੂੰ ਜਿਹੜਾ ਲਿਖਿਆ ਹੈ, ਪ੍ਰੋਡਿਊਸ ਕੀਤਾ ਤੇ ਡਾਇਰੈਕਟ ਕੀਤਾ ਹੈ ਸੁਖਪਾਲ ਸਿੱਧੂ ਭਾਜੀ ਨੇ। ਇਹਨਾਂ ਨੇ ਤੋਂ ਪਹਿਲਾਂ ਵੀ ਕਾਫੀ ਸਾਰੀਆਂ ਫਿਲਮਾਂ ਕੀਤੀਆਂ। ਸੋ ਇਹ ਕਬੂਤਰਬਾਜੀ ਤੇ ਫਿਲਮ ਨਹੀਂ ਹੈ, ਕਬੂਤਰਬਾਜ਼ਾਂ ਦੀ ਫਿਲਮ ਹੈ ਕਿ ਜਿਹੜੀ ਲੋਕ ਇਹ ਪੰਛੀ ਰੱਖਦੇ ਨੇ, ਕਬੂਤਰ ਰੱਖਦੇ ਨੇ, ਉਹਨਾਂ ਨੂੰ ਉਡਾਉਂਦੇ ਨੇ ਤੇ ਉਡਾ ਕੇ ਉਹ ਬਾਜ਼ੀਆਂ ਜਿੱਤਦੇ ਨੇ। ਬਹੁਤ ਸਾਰੇ ਲੋਕਾਂ ਨੂੰ ਨਾਂ ਤੋਂ ਇਹਦਾ ਲੱਗੂਗਾ ਕਿ ਜਿਹੜੇ ਬੰਦੇ ਫੋਰਨ ਕੰਟਰੀ ਦੇ ਵਿੱਚ ਬਾਹਰ ਛੱਡੇ ਜਾਂਦੇ ਨੇ, ਉਸ ਕਬੂਤਰਬਾਜੀ ਤੇ ਹੈ। ਸਾਨੂੰ ਅਕਸਰ ਲੋਕ ਸਵਾਲ ਕਰਦੇ ਨੇ। ਸੋ ਇਹ ਕਬੂਤਰਬਾਜ਼ਾਂ ਦੀ ਫਿਲਮ ਹੈ ਕਿ ਇੱਕ ਲੋਕਾਂ ਦਾ ਵਿਲੱਖਣ ਕਿਸਮ ਦਾ ਸ਼ੌਕ ਸੀਗਾ ਕਬੂਤਰਬਾਜ਼ ਤੋਂ, ਉਹਨਾਂ ਕਬੂਤਰਬਾਜ਼ਾਂ ਨੂੰ ਇਹੋ ਜਿਹੀਆਂ ਦਿੱਕਤਾਂ ਆਉਣੀਆਂ ਆਮ ਜ਼ਿੰਦਗੀ ਦੇ ਵਿੱਚ, ਚਾਹੇ ਕੋਈ ਵਿਆਹ ਸ਼ਾਦੀ ਹੁੰਦਾ ਜਾਂ ਕਿਤੇ ਜਾਂਦੇ ਨੇ ਤਾਂ ਕਿਹਾ ਜਾਂਦਾ ਜੀ ਲਾਇਆ ਤਾਂ ਕਬੂਤਰਬਾਜ਼ ਆ ਗਏ। ਸੋ ਉਸ ਤਰ੍ਹਾਂ ਦੀ ਫਿਲਮ ਚੌਵੀ ਤਰੀਕ ਨੂੰ ਸਾਡੀ ਰਿਲੀਜ਼ ਹੋ ਰਹੀ ਹੈ।
एक कबूतरबाज नाम रखने का क्या मकसद था पीछे?
सर, वो फिल्म का सब्जेक्ट है जी, वो फिल्म का सब्जेक्ट है कि कबूतरबाज वो लोग होते हैं जो कबूतर रखते हैं और उड़ाते हैं, उनसे वो बिजनेस करते हैं, उनको खेलों पे लेके जाते हैं। इसी तरह से इसका नाम रखा गया कबूतरबाज।
नहीं, कबूतरबाजी तो उसको भी बोलते हैं जैसे बाहर लोग जाते हैं, उनको कबूतरबाजी भी बोलते हैं।
हाँ, उसको वो वो ਤਾਂ ਹੀ ਬੋਲਿਆ ਗਿਆ ਨਾ ਕਿ ਕਬੂਤਰ ਜੋ ਪੰਛੀ ਹੈ ਹਮਾਰਾ, ਜਦੋਂ ਕਬੂਤਰ ਨੂੰ ਉਡਾ ਦਿੰਦੇ ਹਾਂ ਅਸੀਂ ਤਾਂ ਉਹ ਬਾਹਰ ਚਲਾ ਜਾਂਦਾ ਆਪਣੀ ਹੱਦ ਤੋਂ, ਉਹਦੇ ਲਈ ਕੋਈ ਸਰਹੱਦ ਨਹੀਂ ਹੁੰਦੀ, ਉਹਦੇ ਲਈ ਕੋਈ ਬਾਰਡਰ ਵੀਜ਼ਾ ਨਹੀਂ ਹੁੰਦਾ, ਉਹ ਕਿਤੇ ਵੀ ਜਾ ਸਕਦਾ ਹੈ। ਸੋ ਇਸ ਕਰਕੇ ਉਹਦਾ ਨਾਮ ਕਬੂਤਰਬਾਜ਼ੀ ਰੱਖਿਆ ਗਿਆ। ਅਸਲ 'ਚ ਕਬੂਤਰਬਾਜ਼ੀ ਇਹ ਸੀਗੀ, ਇਹ ਕਬੂਤਰਾਂ ਦੀਆਂ ਬਾਜ਼ੀਆਂ ਲੱਗਦੀਆਂ ਸੀਗੀਆਂ, ਇਸ ਤੋਂ ਉਸ- ਉੱਥੇ ਸ਼ਬਦ ਵਰਤਿਆ ਗਿਆ।
ਸਰ, ਇਹ 'ਚ ਕੋਈ ਮੈਸੇਜ ਵੀ ਦਿੱਤਾ ਗਿਆ ਮੇਨ ਕੀ ਆਡੀਅੰਸ ਲਈ, ਕਿਆ ਮੈਸੇਜ ਇਹਦੇ ਵਿੱਚ?
ਸਰ, ਇਹ 'ਚ ਮੈਸੇਜ ਤਾਂ ਇਹੀ ਹੈ ਵੀ ਜਿਹੜੇ ਲੋਕ ਪੰਛੀ ਜਾਂ ਜਾਨਵਰ ਲਵਰਸ ਨੇ, ਉਹਨਾਂ ਦਾ ਇੱਕ ਆਪਣਾ ਸ਼ੌਕ ਹੁੰਦਾ ਹੈ ਕਿਸੇ ਕੰਮ ਦਾ, ਕਿਸੇ ਵੀ ਗੇਮ ਦਾ ਸ਼ੌਕ ਹੁੰਦਾ ਇੱਕ ਉਹ, ਪਰ ਉਹਨਾਂ ਦੇ ਉੱਤੇ ਉਲਟੀ ਪੈ ਜਾਂਦੀ ਜਦੋਂ ਕੱਲ੍ਹ ਉਹਨਾਂ ਦਾ ਵਿਆਹ ਸ਼ਾਦੀ ਹੁੰਦਾ ਜਾਂ ਕਿਤੇ ਵੀ ਸਮਾਜ ਜਾਂਦੇ ਨੇ ਤਾਂ ਉਹਨਾਂ ਨੂੰ ਹੋਰ ਨਿਗਾਹ ਨਾਲ ਦੇਖਿਆ ਜਾਂਦਾ ਹੈ ਕਿ ਅੱਛਾ ਆਹ ਬੰਦਾ ਆ ਗਿਆ ਤਾਂ ਕੁੱਤੇ ਰੱਖਣ ਵਾਲਾ ਸ਼ੌਂਕੀ ਹੈ, ਜਾਂ ਕੁੱਤਿਆਂ ਦਾ ਸਰਦਾਰ ਹੈ ਤਾਂ ਆਹ ਬਿੱਲੀਆਂ ਰੱਖਦਾ ਜੀ, ਇਹ ਕਬੂਤਰ ਰੱਖਦਾ ਜੀ। ਸੋ ਉਹਨਾਂ ਲੋਕਾਂ ਨੂੰ ਕਿਸੇ ਦਿੱਕਤ ਆਉਣੀ ਹੈ। ਔਰ ਸਾਲ ਅਸੀਂ ਉਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਸ਼ੌਕ ਹੁੰਦਾ ਹੈ, ਉਹ ਕਿਸੇ ਹੱਦ 'ਚ ਰਹਿ ਕੇ ਕਰਨਾ ਚਾਹੀਦਾ ਹੈ। ਉਹ ਇਸ ਤਰ੍ਹਾਂ ਨਹੀਂ ਕਰਨਾ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਬਹੁਤ ਸਾਰੇ ਲੋਕ ਉਹਨਾਂ ਬਾਜ਼ੀਆਂ ਤੇ ਜਾ ਕੇ ਲੜ ਪੈਂਦੇ ਨੇ, ਆਪਸੀ ਨੁਕਸਾਨ ਹੁੰਦਾ ਹੈ, ਥਾਣੇ ਕਚਹਿਰੀਆਂ ਤੱਕ ਗੱਲਾਂ ਪਹੁੰਚਦੇ, ਲੋਕਾਂ ਦੇ ਕੇਸ ਚੱਲਦੇ ਨੇ। ਸੋ ਉਹਨਾਂ ਚੀਜ਼ਾਂ ਤੋਂ ਕਿਵੇਂ ਗੁਰੇਜ਼ ਕਰਨਾ ਹੈ, ਸੋ ਉਸ ਤਰ੍ਹਾਂ ਦਾ ਇੱਕ ਮੈਸੇਜ ਲੈ ਕੇ ਅਸੀਂ ਆਏ ਹਾਂ।
ये पहले भी कोई फिल्म बनाई है आपने?
सर, सात फिल्में बनाई है, बताया तो है ना।
कौन कौन सी हिट गई है आपकी?
ਇਨਵੈਸਟਮੈਂਟ ਵੀ ਕਰਤੀ, ਕਿੱਡਾ ਕਿ ਚੈਲੰਜ ਸੀਗਾ, ਕੀ ਕਹਿਣਾ ਚਾਹੋਗੇ?
ਹਾਂਜੀ। ਚੈਲੰਜ ਨਹੀਂ ਕੋਈ ਏਡਾ ਨਹੀਂ ਸੀਗਾ, ਸਿਰਫ ਇਹੀ ਹੁੰਦਾ ਕਿ ਲਿਖਣ ਤੱਕ ਸੀਗਾ ਵੀ ਜਾਣਕਾਰੀ ਨਹੀਂ ਸੀ ਪੂਰੀ। ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਦੇ ਲਈ ਜਾਣਕਾਰੀ ਇਕੱਠੀ ਕੀਤੀ। ਮੈਨੂੰ ਇਹ ਸੀ ਵੀ ਕੁਝ ਗਲਤ ਨਾ ਹੋ ਜੇ, ਕਿਉਂਕਿ ਜਦੋਂ ਇਦਾਂ ਦੇ ਸਬਜੈਕਟ ਹੁੰਦੇ ਆ ਵੀ ਕਿਸੇ ਨੂੰ ਕੋਈ ਕੱਲ ਨੂੰ ਉੱਠ ਕੇ ਇਹ ਨਾ ਕਹੇ ਸਾਡੀ ਭਾਵਨਾਵਾਂ ਨੂੰ ਇਹਨੇ ਠੇਸ ਪਹੁੰਚਾਈ ਆ, ਵੀ ਪੰਛੀਆਂ ਦੀ ਗੱਲ ਕੀਤੀ ਆ ਤਾਂ ਸਾਡੇ ਨਾਲ ਇਦਾਂ ਕੀਤਾ ਵਾ। ਉਹ ਚੀਜ਼ ਨੂੰ ਬੜਾ ਸੰਭਲ ਕੇ ਚੱਲਣਾ ਸੀਗਾ। ਤੇ ਜਦੋਂ ਅਸੀਂ ਲਿਖ ਲਿਆ ਪੂਰਾ, ਫਿਰ ਮੈਂ ਸਾਰਿਆਂ ਨਾਲ, ਕਿਉਂਕਿ ਮੈਂ ਅਹ, ਇਹ ਨਹੀਂ ਕੀਤਾ ਵੀ ਮੈਂ ਲਿਖ ਲਿਆ ਠੀਕ ਆ, ਜੋ ਵੀ ਲਿਖ ਲਿਆ ਮੈਂ ਠੀਕ ਆ, ਨਹੀਂ, ਉਹਦੇ ਲਈ ਪੂਰੀ ਜਾਣਕਾਰੀ ਰੱਖੀ, ਪੁੱਛਿਆ ਕਿਤੇ ਕ- ਬਹੁਤ ਵਾਰੀ ਕੱਟ ਕੱਟ ਕੇ ਲਿਖਿਆ। ਇੱਕ ਸਾਲ ਲੱਗਿਆ ਫਿਲਮ ਨੂੰ ਸਿਰਫ ਇਸੇ ਲਈ। ਕਈ ਵਾਰੀ ਅੱਧੀ ਲਿਖ ਕੇ ਫਿਰ ਦੁਬਾਰਾ ਤੋਂ ਮੈਨੂੰ ਕਰਨੀ ਪਈ, ਦੋ ਚੀਜ਼ਾਂ ਕਿਸੇ ਨੇ ਵਿੱਚ ਦੱਸਤੀਆਂ।
ਕਿਸੇ ਨੇ ਇੱਕ ਚੀਜ਼ ਦੱਸਤੀ, ਫਿਰ ਮੈਨੂੰ ਲੱਗਿਆ ਵੀ ਨਹੀਂ, ਇਹ ਤਾਂ ਮੈਂ ਹੋਰ ਇਹਨੂੰ ਵਧੀਆ ਕਰ ਸਕਦਾ। ਤਾਂ ਉਹ ਸਿਰਫ ਲਿਖਣ ਤੱਕ ਸੀਗਾ। ਉਸ ਤੋਂ ਬਾਅਦ ਤਾਂ ਸਾਰੇ ਆਰਟਿਸਟਾਂ ਨੇ ਸਹਿਯੋਗ ਦੇਣਾ ਹੁੰਦਾ, ਉਹ ਸਾਰਿਆਂ ਨੇ ਦਿੱਤਾ ਤੇ ਫਿਲਮ ਵਧੀਆ ਬਣੀ।
ਇਹ ਤੇ ਕਬੂਤਰ ਦਾ ਸ਼ੌਕ ਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਕਰਿਆ, ਉੱਥੇ ਜਾ ਕੇ ਦੇਖਿਆ ਕਿ ਉਹਨਾਂ ਨੂੰ, ਕਿਉਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕ ਚੰਗੇ ਨਹੀਂ ਸਮਝਦੇ ਸੀ ਜਦੋਂ ਜਾਂ ਕਬੂਤਰ ਰੱਖਦੇ ਸੀ, ਕਿਉਂਕਿ ਉਹਨਾਂ ਨੂੰ ਘਰ ਦੇ ਵਿੱਚ ਮਾੜਾ ਸਮਝਦੇ, ਪਰ ਜਿਹੜੇ ਸ਼ੌਕ ਰੱਖਦੇ ਰੱਖਦੇ ਜ਼ਰੂਰ ਸੀ। ਉਹ ਮਤਲਬ ਬੜੀ ਗਿਣਤੀ ਦੇ ਵਿੱਚ ਹੁੰਦੀ ਸੀ ਕਬੂਤਰ ਉਹਨਾਂ ਕੋਲ।
ਬਹੁਤ ਨੇ। ਹੁਣ ਇਹ ਪਹਿਲਾਂ ਤਾਂ ਮੈਨੂੰ ਐ ਸੀ ਵੀ ਸ਼ਾਇਦ ਥੋੜੀ ਬਾਜੀ ਬੂਜੀ ਹੁੰਦੀ ਆ ਕੋਈ ਕਬੂਤਰਬਾਜੀ ਦੀ, ਬਾਹਲੀ ਨਹੀਂ ਹੈਗੀ, ਪਰ ਜਦੋਂ ਇਹ ਸ਼ੂਟ ਸ਼ੁਰੂ ਕੀਤਾ ਮੈਂ, ਉਦੋਂ ਮੈਨੂੰ ਪਤਾ ਲੱਗਿਆ ਵੀ ਸਾਡੇ ਮੇਰੇ ਪਿੰਡ 'ਚ ਹੀ ਕਈ ਘਰਾਂ ਨੇ ਰੱਖੇ ਹੋਏ ਆ ਤੇ ਹੋਰ ਵੀ ਰੱਖਿਆ। ਇਹ ਜਿਹੜੀ ਤੁਸੀਂ ਕਹਿੰਦੇ ਵੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਹੁਣ ਜਿਵੇਂ ਮੰਨ ਲਓ ਇੱਕ ਸ਼ੌਂਕ ਆ ਬੰਦੇ ਦਾ, ਅੱਜ ਸਾਡੇ ਮੰਨ ਲਓ ਰਕਵੇ ਪਿੰਡ ਤੋਂ ਮੇਰਾ ਕਬੂਤਰਬਾਜ਼ ਕੋਈ ਹੈਗਾ ਵਾ, ਉਹਨੂੰ ਪਤਾ ਲੱਗਦਾ ਜੀ ਬਠਿੰਡੇ ਬਾਜੀ ਆ ਨਾ, ਉਹ ਉੱਥੇ ਜਾ ਰਹੇ ਨੇ, ਮੋਟਰਸਾਈਕਲ ਤੇ ਜਾਂਦੇ ਨੇ, ਚਾਹੇ ਠੰਡ ਆ ਚਾਹੇ ਧੁੱਪ, ਪੂਰੀ ਗਰਮੀ ਪੈ ਰਹੀ ਆ, ਹਰ ਚੀਜ਼ ਦੇ ਵਿੱਚ ਮੁਸ਼ਕਲ ਤਾਂ ਅਗਲੇ ਨੂੰ ਆਉਂਦੀ ਹੋਈ ਆ। ਉੱਥੇ ਜਾ ਕੇ ਉਹ ਬਕਾਇਦਾ ਚਾਹੇ ਉਹਨਾਂ ਲਈ ਲੰਗਰ ਦਾ ਵੀ ਸਭ ਕੁਝ ਪ੍ਰਬੰਧ ਕੀਤਾ ਜਾਂਦਾ, ਪਰ ਦੇਖੋ ਜੇ ਹੁਣ ਟੈਂਪਰੇਚਰ ਹੀ ਚਾਲੀ ਪੰਤਾਲੀ ਆ ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਉਹਦੇ ਚੋਂ ਵਿਚਾਰੇ ਪਰਨੇ ਗਿੱਲੇ ਕਰ ਕਰਕੇ ਰੱਖੀ ਜਾਂਦੇ, ਪਰ ਉਹ ਕਿਤੇ ਖੜ ਵੀ ਨਹੀਂ ਸਕਦੇ, ਕਿਤੇ ਬਹਿ ਨਹੀਂ ਸਕਦੇ ਹੈਗੇ, ਛੱਤਾਂ ਤੇ ਖੜੇ ਉੱਪਰ ਦੇਖੀ ਜਾਂਦੇ ਆ। ਉਹ ਉਹਨਾਂ ਨੂੰ ਹਰੇਕ ਕੰਮ ਦੇ ਵਿੱਚ ਦੇਖੋ ਉਹ ਤਾਂ ਹੁੰਦੀ ਆ ਸਟਰਗਲ।
ਸ- ਇੱਕ ਸਰ, ਕਬੂਤਰਬਾਜ਼ ਬਾਜ਼ੀਆਂ ਲਾਉਣ ਵਾਸਤੇ ਕਈ ਅ, ਇੱਕ ਅ, ਜਿੱਦਾਂ ਸਟੀਰੋਇਡਸ ਦਿੰਦੇ ਆ ਕਬੂਤਰਾਂ ਨੂੰ, ਕਿਆ ਇਸ ਫਿਲਮ 'ਚ ਕੋਈ ਮੈਸੇਜ ਦਿੱਤਾ ਕਿ ਇਹ ਗਲਤ ਚੀਜ਼ ਹੈਗੀ ਹੈ?
ਨਹੀਂ, ਉਹ ਅਸੀਂ ਕੁਛ ਦੇਖੋ ਜੀ, ਜਿਹੜੀਆਂ ਸੈਂਸਰ ਦੀਆਂ ਹਦਾਇਤਾਂ ਹੁੰਦੀਆਂ ਨੇ, ਕਿਉਂਕਿ ਇਹ ਜਿਹੜੀ ਫਿਲਮ
ਨਹੀਂ, ਇਹ ਵੀ ਮੈਸੇਜ ਹੈ ਕਿ ਸਟੀਰੋਇਡਸ ਨਾ ਦਿਓ ਜਾਨਵਰ ਨੂੰ, ਵੀ ਪੰਛੀ ਨੇ ਉਹ ਬਾਜ਼ੀ ਜਿੱਤਣ ਦੇ ਚੱਕਰ 'ਚ ਉਹ ਸਟੀਰੋਇਡਸ ਦਿੰਦੇ ਨੇ।
ਨਹੀਂ ਉਸ ਅਹ ਨਹੀਂ, ਉਹ ਚੀਜ਼ ਨੂੰ ਨਹੀਂ ਮੈਂ ਲੈ ਕੇ ਐਵੇਂ ਕਹਾਂ ਵੀ ਚੱਲਿਆ ਹੈਗਾ, ਉਹ ਤਾਂ ਫਿਰ ਨਸ਼ਾ ਟਾਈਪ ਤਾਂ ਗਲਤ ਆ ਜਾਂਦੀ ਆ।
ਵੈਸੇ ਵੈਸੇ ਤੁਹਾਨੂੰ ਮਿਲਿਆ ਕੋਈ ਇਸ ਤਰ੍ਹਾਂ ਦਾ ਵੀ? ਹਾਂ
ਇਦਾਂ ਦਾ ਮੈਨੂੰ ਨਾ ਕਿਸੇ ਨੇ ਦੱਸਿਆ ਨਾ ਦੱਸਿਆ
ਨਹੀਂ ਨਹੀਂ ਭਾਜੀ, ਇਦਾਂ ਦਾ ਇਦਾਂ ਦਾ ਅੱਜ ਤੱਕ ਕੋਈ ਨਹੀਂ ਬੰਦਾ ਦੇਖਿਆ। ਹਾਂ, ਬਦਾਮ ਖਵਾਉਂਦੇ, ਹੋਰ ਚੀਜ਼ਾਂ ਉਹ
ਹਾਂ, ਉਹ ਤਾਂ ਦੇਖਿਆ।
ਬਦਾਮ ਖਵਾਉਂਦੇ।
ਦੇ ਬਹੁਤ ਦੇਖੇ ਆ, ਇਹੋ ਜਿਹਾ ਕੋਈ ਅਸੀਂ ਦੇਖਿਆ
ਅੱਛਾ, ਪਿੰਡਾਂ ਦੇ ਵਿੱਚ ਹਲੇ ਹੈਗਾ ਸ਼ੌਂਕ ਉੱਥੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਉਂਕਿ ਜਿਸ ਤਰ੍ਹਾਂ ਆਪਾਂ ਹੁਣ ਨੌਜਵਾਨ ਪੀੜ੍ਹੀ ਜ਼ਿਆਦਾਤਰ ਦੇਖਦੇ ਆ, ਉਹਨਾਂ ਨੂੰ ਐਡਾ ਉਹ ਕਰਦੇ ਲਾਈਕ ਜੇ ਹੈਗਾ ਹਲੇ ਪਿੰਡਾਂ ਦੇ।
ਹਾਂਜੀ, ਨਹੀਂ ਨਹੀਂ, ਬਹੁਤ
ਬਹੁਤ
ਕਨੈਕਟ ਉਹ ਕਨੈਕਟ ਕਰ ਪਾਣਗੇ ਵੀ ਸਰ, ਬਹੁਤ ਪੁਰਾਣਾ ਆਪਣਾ
ਬਹੁਤ
ਬਿਲਕੁਲ ਬਿਲਕੁਲ।
ਵਿਰਸੇ ਨਾਲ ਸਾਡਾ ਜੁੜਿਆ ਹੋਇਆ ਹੈ
ਤੁਸੀਂ ਸਰ ਸੋਸ਼ਲ
ਬਹੁਤ ਬਹੁਤ
ਪਰ ਇਹ ਰਿਸਕ ਨਹੀਂ ਲੱਗਦਾ ਕਿ ਨਵੀਂ ਜਨਰੇਸ਼ਨ ਨਾਲ ਕਨੈਕਟ ਕਰ ਦੇਣਗੇ?
ਮੀਡੀਆ ਤੇ ਗਰੁੱਪ ਬਣੇ ਉਹਨਾਂ ਦੇ, ਅੱਜ ਸੋਸ਼ਲ ਮੀਡੀਆ ਤੇ ਨਵੇਂ ਮੁੰਡੇ ਵੀ ਕਰਦੇ ਨੇ, ਗਰੁੱਪ ਬਣੇ ਹੋਏ ਹੁੰਦੇ ਕਬੂਤਰਬਾਜ਼ਾਂ ਦੇ।
ਹਾਂਜੀ ਹਾਂਜੀ, ਉਹ ਛੋਟੇ ਛੋਟੇ ਬੱਚਿਆਂ ਨੂੰ
ਸਰ, ਕੀ ਲੱਗਦਾ ਇਹ ਫਿਲਮ ਰਿਲੀਜ਼ ਹੋਣ ਤੋਂ ਬਾਅਦ ਕਬੂਤਰਬਾਜ਼ਾਂ ਨੂੰ ਰਿਸ਼ਤੇ ਮਿਲਣੇ ਸ਼ੁਰੂ ਹੋ ਜਾਣਗੇ ਹੁਣ?
ਬਿਲਕੁਲ। ਮੈਂ ਇਹੀ ਮਤਲਬ ਦਿਖਾਉਣ ਦੀ ਕੋਸ਼ਿਸ਼ ਕੀਤੀ, ਕੰਮ ਕੋਈ ਮਾੜਾ ਨਹੀਂ ਹੁੰਦਾ, ਸ਼ੌਂਕ ਕੋਈ ਮਾੜਾ ਨਹੀਂ ਹੁੰਦਾ, ਇਹ ਤੁਹਾਡੀ ਸੋਚ ਆ। ਹੁਣ ਤੁਹਾਨੂੰ ਮੈਂ ਚਲੋ ਇਹ ਗੱਲ ਤੁਸੀਂ ਕੀਤੀ ਆ, ਮੈਂ ਵੀ ਤੁਹਾਨੂੰ ਦੱਸ ਦਿੰਦਾ, ਮੈਂ ਇੰਨੇ ਸਾਲ ਤੋਂ ਚਲਾ ਕਰ ਰਿਹਾ, ਫਿਲਮਾਂ ਦਾ ਕੰਮ ਕਰ ਰਿਹਾ, ਬਣਾ ਰਹੇ ਹਾਂ ਨਾ, ਤੇ ਮੈਨੂੰ ਘਾਟੇ ਵੀ ਹੁੰਦੇ, ਵਾਧੇ ਵੀ ਹੁੰਦੇ। ਜੇ ਮੈਂ ਇਹੀ ਕੋਈ ਦੁਕਾਨ ਖੋਲੀ ਹੁੰਦੀ, ਫੈਕਟਰੀ ਲਾਈ ਹੁੰਦੀ, ਮੈਨੂੰ ਘਾਟਾ ਪੈ ਜਾਂਦਾ, ਮੇਰੇ ਚਾਰ ਰਿਸ਼ਤੇ, ਕੋਈ ਗੱਲ ਨਹੀਂ, ਕੰਮ 'ਚ ਘਾਟੇ ਵਾਧੇ ਪੈ ਜਾਂਦੇ ਆ। ਜੇ ਮੈਂ ਇਹ ਗੱਲ 'ਚ ਕਹਾਂ ਵੀ ਮੈਨੂੰ ਫਿਲਮ 'ਚ ਜੀ ਆ ਘਾਟਾ ਪੈ ਗਿਆ, ਅਗਲਾ ਕਹਿੰਦਾ ਤੂੰ ਕਿਹੜੇ ਕੰਜਰਖਾਨੇ 'ਚ ਪਿਆ ਹੋਇਆ,
सर, कुछ किरदार फिल्म के यहाँ आज पहुंचे, उनके बारे में क्या
ਅਗਲਾ ਗੁਰੂ ਨੂੰ ਆਏਂ ਕਹਿੰਦਾ ਵਾ, ਕਿਉਂਕਿ
ਹਾਂਜੀ।
कुछ किरदार आज फिल्म के यहाँ पे पहुंचे थे, उनके बारे में क्या कहोगे?
ਕੰਮ ਕੋਈ ਮਾੜਾ ਨਹੀਂ ਹੁੰਦਾ, ਸੋਚ ਮਾੜੀ ਆ।
ਨਹੀਂ ਸਰ, ਉਹ ਅਲੱਗ-ਅਲੱਗ ਲੋਕਾਂ ਦੇ ਕੰਮ ਚੱਲਦੇ ਨੇ, ਕਿਸੇ ਦੀ ਸ਼ੂਟਿੰਗ ਚੱਲਦੀ ਹੈ, ਕੋਈ ਬਿਮਾਰ ਹੈ, ਕਿਸੇ ਦੀ ਡੈਥ ਹੋ ਗਈ ਭਰਾ ਭੈਣ ਭਰਾ ਦੀ, ਅਲੱਗ-ਅਲੱਗ ਪ੍ਰੋਬਲਮਾਂ ਨੇ।
ਪਰ ਜਿੰਨੇ ਪਹੁੰਚੇ ਤੁਸੀਂ ਉਹਨਾਂ ਤੋਂ ਉਹਨਾਂ ਉਹਨਾਂ ਤੱਕ ਕਹੋ ਵੀ ਠੀਕ ਤੁਸੀਂ ਆ ਗਏ।
ਸਰ, ਤੁਸੀਂ ਫਿਲਮ ਦੇ ਵਿੱਚ ਐਜ਼ ਅ ਹੀਰੋ ਹੈਗੇ ਹੋ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੇ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ 'ਚ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਫਿਲਮ ਸਾਡੀ ਬਹੁਤ ਜ਼ਿਆਦਾ ਵਧੀਆ ਬਣੀ ਹੈ ਕਬੂਤਰਬਾਜ਼। ਤੇ ਜਦੋਂ ਆਪਾਂ ਇਹ ਫਿਲਮ ਸ਼ੁਰੂ ਕਰਨੀ ਸੀਗੀ, ਉਦੋਂ ਤੋਂ ਹੀ ਮੈਂ ਸੋਚਦਾ ਪਿਆ ਸੀਗਾ ਕਿ ਇਹ ਫਿਲਮ ਬਣੇਗੀ ਕਿਸ ਹਿਸਾਬ ਨਾਲ, ਕਿਉਂਕਿ ਇਸ ਫਿਲਮ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਪਈਆਂ ਸੀ। ਦੇਖਣ ਦੇ ਵਿੱਚ ਵੀ ਸਮਝਦੇ ਸੀ ਕਿ ਕਬੂਤਰਬਾਜ਼ੀ ਅਸਲੀ ਹੋਊਗੀ ਕਿੱਦਾਂ, ਕਿੱਦਾਂ ਲੋਕਾਂ ਨੂੰ ਦਰਸਾਇਆ ਜਾਊਗਾ, ਵੀ ਮੈਸੇਜ ਕਿੱਦਾਂ ਦਿੱਤਾ ਜਾਊਗਾ। ਲੇਕਿਨ ਫਿਲਮ ਕਰਨ ਸ਼ੁਰੂ ਕਰਨ ਤੋਂ ਬਾਅਦ ਸਾਨੂੰ ਕਾਫੀ ਕੁਝ ਮੈਨੂੰ ਐਕਸਪੀਰੀਅੰਸ ਹੋਇਆ, ਦੇਖਿਆ ਵੀ ਹਾਂ ਵੀ ਕਿੱਦਾਂ ਕਬੂਤਰਬਾਜ਼ੀ ਹੁੰਦੀ ਆ, ਵੀ ਲੋਕੀ ਕਿੱਦਾਂ ਕਿੱਦਾਂ ਰਿਸ਼ਤੇ ਤੋੜ ਦਿੰਦੇ ਆ, ਕਈ ਲੋਕਾਂ ਦੇ ਰਿਸ਼ਤੇ ਜੁੜਦੇ ਵੀ ਆ। ਪਿੰਡਾਂ ਵਿੱਚ ਕਈ ਲੋਕੀ ਇਦਾਂ ਦੇ ਜਿਹੜੇ ਪਸੰਦ ਨਹੀਂ ਕਰਦੇ ਕਬੂਤਰਬਾਜ਼ੀ, ਬਿਲਕੁਲ ਵੀ ਨਹੀਂ ਪਸੰਦ ਕਰਦੇ। ਪਰ ਸਾਡੇ ਵੱਲੋਂ ਇਹੀ ਮੈਸੇਜ ਗਿਆ ਹੈ ਕਿ ਸਾਰਿਆਂ ਨੂੰ ਕਿ ਕਬੂਤਰਬਾਜ਼ੀ ਨੂੰ ਪਸੰਦ ਕਰੋ, ਕਬੂਤਰਬਾਜ਼ ਨੂੰ ਵੀ ਪਸੰਦ ਕਰੋ ਤੇ ਉਹਨਾਂ ਦੇ ਰਿਸ਼ਤੇ ਨਾ ਮੋੜੋ। ਤੇ ਉਹਨਾਂ ਨਾਲ
ਤੇ ਸਰ, ਡਾਇਰੈਕਟਰ ਦੇ ਨਾਲ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕੰਮ ਕਰਨ ਦੀ ਕੋਈ ਦਿੱਕਤ ਪਰੇਸ਼ਾਨੀ ਕੋਈ?
ਡਾਇਰੈਕਟਰ ਸਾਹਿਬ ਮੇਰੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਆ। ਅਸੀਂ ਪਹਿਲਾਂ ਵੀ ਇੱਕ ਦੋ ਫਿਲਮਾਂ ਕੀਤੀਆਂ ਹੋਈਆਂ ਆ, black and white T V movie ਵੀ ਕੀਤੀ ਹੈ। ਤੇ ਸੁਖਪਾਲ ਸਿੱਧੂ ਨੂੰ ਸੀਗਾ ਕਿ ਮੇਰੇ ਨਾਲ ਹੀ ਉਹਨਾਂ ਨੇ ਮੂਵੀ ਕਰਨੀ ਹੈ ਤੇ ਮੈਂ ਵੀ ਉਹਨਾਂ ਨਾਲ ਹੀ ਕੰਮ ਕਰਕੇ ਖੁਸ਼ ਹੁੰਦਾ। ਸਾਡੀ ਕਾਫੀ ਅੱਛੀ ਬੌਂਡਿੰਗ ਚੱਲਦੀ ਹੈ ਤੇ ਕੰਮ ਕਰਕੇ ਉਹਨਾਂ ਨਾਲ ਅੱਛਾ ਲੱਗਿਆ ਮੈਨੂੰ, ਕਿਉਂਕਿ ਉਹ ਮੇਰੀ ਕਲਾਕਾਰੀ ਨੂੰ ਸਮਝਦੇ ਆ ਤੇ ਮੈਂ ਉਹਨਾਂ ਦੇ ਦਰਸਾਉਣ ਦੇ ਤਰੀਕੇ ਨੂੰ ਵੀ ਸਮਝਦਾ। ਉਹ ਸਾਨੂੰ ਬਹੁਤ ਤਰੀਕੇ ਤਰੀਕੇ ਨਾਲ ਸਮਝਾ ਦਿੰਦੇ ਆ ਤੇ ਆਪਾਂ ਅੱਛਾ ਅੱਛੇ ਸੀਨ ਕੱਢ ਵੀ ਲੈਂਦੇ ਆ ਉਹਨਾਂ ਨਾਲ।
ਸਰ, ਕਿੱਦਾਂ ਕੋਈ ਦੋਸਤੀ ਹੋਈ ਕਬੂਤਰ ਨਾਲ ਫਿਲਮ ਦੇ ਵਿੱਚ? ਫਿਲਮ ਕਰਦੇ ਹੋਏ ਕਬੂਤਰ ਨਾਲ ਕਿਸੇ ਨਾਲ ਦੋਸਤੀ ਹੋਈ ਤੁਹਾਡੀ?
ਹਾਂਜੀ, ਕਬੂਤਰ ਇੱਕ ਨਾ ਹੋਈ ਸੀਗੀ ਤੇ ਲੇਕਿਨ ਰੋਜ਼ ਵੱਖ-ਵੱਖ ਹੋ ਜਾਂਦੇ ਸੀਗੇ। ਕਈ ਵਾਰੀ ਦੂਜੀ ਟੀਮ ਤੋਂ ਆਉਂਦੇ ਸੀ, ਕਈ ਵਾਰੀ ਦੂਜੀ ਟੀਮ ਤੋਂ ਆਉਂਦੇ ਸੀ, ਪਰ ਇੱਕ ਨੂੰ ਮੈਂ ਬਹੁਤ ਜ਼ਿਆਦਾ ਬੁਲਾਉਂਦਾ ਸੀਗਾ ਵੀ ਇਹ ਨਹੀਂ ਆਇਆ ਹੈਗਾ, ਪਰ ਉਹ ਕਹਿੰਦੇ ਸੀ ਉਹ ਕਿਸੇ ਹੋਰ ਪਾਸੇ ਗਿਆ ਹੋਇਆ, ਤਾਂ ਕਰਕੇ ਨਹੀਂ ਆ ਪਾਇਆ।